ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਗੱਲ ਕਰ ਰਿਹਾ ਕੋਹਲੀ ਇੰਟਰਪ੍ਰਾਈਜ਼ ਲੁਧਿਆਣਾ ਤੋਂ। ਤੁਸੀਂ ਜਾਣਦੇ ਹੀ ਹੋ ਪੰਜਾਬ ਦੇ ਇਸ ਸਮੇਂ ਦੇ ਹਾਲਾਤ ਕੀ ਬਣੇ ਹੋਏ ਨੇ। ਹੜ੍ਹਾਂ ਦੀ ਮਾਰ ਹੇਠ ਪੰਜਾਬ ਦਾ ਬਹੁਤ ਇਲਾਕਾ ਜਿਹੜਾ ਹੈਗਾ ਉਹ ਡੁੱਬਿਆ ਹੋਇਆ ਹੈ। ਔਰ ਅਸੀਂ ਵੈਸੇ ਵੀਡੀਓ ਬਣਾ ਕੇ ਪਾਉਂਦੇ ਰਹਿੰਦੇ ਹਾਂ, ਭਾਵੇਂ ਉਹ ਫਨੀ ਕਲਿੱਪ ਹੋਣ ਔਰ ਭਾਵੇਂ ਉਹ ਸਾਡੇ ਮਾਲ ਦੀਆਂ ਕਲਿੱਪ ਹੋਣ, ਪਰ ਕਾਫੀ ਸਮੇਂ ਤੋਂ ਨਾ ਵੀਡੀਓ ਬਣਾਉਣ ਦਾ ਦਿਲ ਨਹੀਂ ਕਰ ਰਿਹਾ ਸੀਗਾ, ਵੀ ਮਨ ਇੰਨਾ ਕੁ ਜ਼ਿਆਦਾ ਮੈਂਟਲੀ ਤੌਰ ਤੇ ਪਰੇਸ਼ਾਨ ਸੀਗਾ, ਡਿਸਟਰਬ ਸੀ, ਵੀ ਕੁਝ ਵੀ ਕਰਨ ਨੂੰ ਜੀ ਨਹੀਂ ਕਰ ਰਿਹਾ ਸੀਗਾ, ਪਰ ਇਹ ਹਾਲਾਤ ਦੇਖ ਕੇ ਪੰਜਾਬ ਦੇ। ਪਰ ਪਰਮਾਤਮਾ ਅੱਗੇ ਅਰਦਾਸ ਹੈ ਵੀ ਜਿਹੜੇ ਹਾਲਾਤ ਇਸ ਸਮੇਂ ਪੰਜਾਬ ਦੇ ਔਰ ਕਿਸਾਨਾਂ ਦੇ, ਪਿੰਡਾਂ ਦੇ ਬਣੇ ਹੋਏ ਨੇ, ਪਰਮਾਤਮਾ ਜਲਦੀ ਇਹਨਾਂ ਤੋਂ ਉਭਾਰੇ ਇਹਨਾਂ ਨੂੰ। ਪਰ ਇੱਕ ਗੱਲ ਕਲੀਅਰ ਹੋ ਗਈ ਹੈ ਵੀ ਇਹ ਹਾਲਾਤ ਦੇਖ ਕੇ ਪੰਜਾਬ ਦੇ, ਵੀ ਜਿਹੜੇ ਪੰਜਾਬੀਆਂ ਦੇ ਨਾਲ ਕੋਈ ਹੋਰ ਭਾਵੇਂ ਨਾ ਖੜ੍ਹੇ, ਪੰਜਾਬੀਆਂ ਦੇ ਨਾਲ ਜਿਹੜੇ ਪੰਜਾਬੀ ਉਹ ਪੂਰਾ ਸੀਨਾ ਠੋਕ ਕੇ, ਹਿੱਕ ਠੋਕ ਕੇ ਖੜ੍ਹੇ ਨੇ। ਜਿੰਨੇ ਆਪਣੇ ਸਿੰਗਰ, ਕਲਾਕਾਰ ਔਰ ਜਿੰਨੇ ਵੀ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਭਾਵੇਂ ਉਹ ਬਾਹਰੋਂ ਨੇ, NRI ਭਰਾ ਨੇ, ਭਾਵੇਂ ਉਹ ਆਪਣੇ ਪੰਜਾਬ ਦੇ ਨੇ, ਉਹ ਅੱਧੀਆਂ ਅੱਧੀਆਂ ਰਾਤਾਂ ਨੂੰ ਔਰ ਪੂਰੀ ਸੇਵਾ ਨਿਭਾ ਰਹੇ ਨੇ। ਅਸੀਂ ਉਹਨਾਂ ਦਾ, ਮੈਂ ਕਹਿੰਦਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾਵਾਂ ਬਖਸ਼ੇ। ਤੇ ਅਸੀਂ ਵੀ ਜੋ ਕੁਝ ਕਰਨ ਦੇ ਲਾਇਕ ਹਾਂ, ਅਸੀਂ ਕੁਝ ਵੈਸੇ ਕਰਨ ਜੋਗੇ ਹੈ ਤਾਂ ਨਹੀਂ, ਪਰ ਜਿੰਨੀ ਕੁ ਸੇਵਾ ਸਾਡੀ ਕਿਸੇ ਤਰ੍ਹਾਂ ਦੀ ਵੀ ਸੁਸਾਇਟੀ ਹੈ, ਉਹਦੇ ਨਾਲ ਅਸੀਂ ਥੋੜ੍ਹੀ ਬਹੁਤੀ ਜਿਹੜੀ ਕਰ ਸਕਦੇ ਹਾਂ, ਉਹ ਕਰਦੇ ਹਾਂ। ਤੇ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਅਸੀਂ ਵੀ ਪਰਮਾਤਮਾ ਛੇਤੀ ਪੰਜਾਬ ਨੂੰ ਇਹਨਾਂ ਹਾਲਾਤਾਂ ਤੋਂ ਉਭਾਰੇ। ਔਰ ਪੰਜਾਬ ਉੱਭਰਦਾ ਵੀ ਹੈ। ਪੰਜਾਬ ਤੇ ਬਿਪਤਾਵਾਂ ਆਉਂਦੀਆਂ ਰਹਿੰਦੀਆਂ ਨੇ। ਪੰਜਾਬ ਜਿਹੜਾ ਹੈਗਾ, ਸ਼ੁਰੂ ਤੋਂ ਦੇਖਿਆ ਜਾਵੇ, ਪੰਜਾਬ ਤੇ ਬਿਪਤਾਵਾਂ ਬਹੁਤ ਆਉਂਦੀਆਂ ਰਹਿੰਦੀਆਂ ਨੇ, ਪਰ ਪੰਜਾਬ ਜਿਹੜਾ ਹੈਗਾ, ਗੁਰੂਆਂ ਪੀਰਾਂ ਦੀ ਬਲੈਸਡ ਧਰਤੀ ਹੈ। ਔਰ ਵੱਡੀਆਂ ਵੱਡੀਆਂ ਕਠਿਨਾਈਆਂ, ਭਾਵੇਂ ਉਹ ਜੰਗ ਦੇ ਮੈਦਾਨ ਦੇ ਵਿੱਚ ਹੋਣ, ਭਾਵੇਂ ਉਹ ਆਰਥਿਕ ਮੈਦਾਨ ਦੇ ਵਿੱਚ ਹੋਵੇ। ਗੁਰਬਾਣੀ ਵਿੱਚ ਲਿਖਿਆ ਹੈ, "ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ।" ਜਿਹੜੇ ਸਾਡੇ ਪੰਜਾਬੀ ਨੇ ਨਾ, ਭਾਵੇਂ ਉਹ ਜੰਗ ਦਾ ਮੈਦਾਨ ਹੋਵੇ ਔਰ ਭਾਵੇਂ ਉਹ ਆਰਥਿਕ ਆਪਣੀ ਸਥਿਤੀ ਦਾ ਹੋਵੇ, ਘਰ ਦਾ ਹੋਵੇ, ਉਹ ਕਦੇ ਵੀ ਪਿੱਛੇ ਨਹੀਂ ਹਟਦੇ, ਉਹ ਪੂਰੀ ਮਜ਼ਬੂਤੀ ਦੇ ਨਾਲ ਖੜ੍ਹਦੇ ਨੇ। ਖਾਸ ਕਰ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹਦੇ ਨੇ। ਇਹ ਗੱਲ ਸਾਬਿਤ ਹੋ ਗਈ ਵੀ ਕੋਈ ਹੋਰ ਖੜ੍ਹੇ ਨਾ ਖੜ੍ਹੇ, ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹੇ ਨੇ ਇਸ ਸਮੇਂ ਔਰ ਬੁਲੰਦੀ ਨਾਲ ਖੜ੍ਹੇ ਨੇ। ਔਰ ਮੈਨੂੰ ਪੂਰੀ ਉਮੀਦ ਹੈ ਵੀ ਇਹ ਬਹੁਤ ਹੀ ਛੇਤੀ ਅਸੀਂ ਉੱਭਰ ਕੇ ਹੋਰ ਬੈਟਰ ਹੋ ਕੇ, ਹੋਰ ਵਧੀਆ ਹੋ ਕੇ ਪੰਜਾਬ ਜਿਹੜਾ ਹੈਗਾ ਪੂਰੀ ਦੁਨੀਆ ਨੂੰ ਦਿਖਾਊਗਾ ਵੀ ਪੰਜਾਬ ਪੰਜਾਬ ਹੀ ਹੈ, ਪੰਜਾਬ ਨੂੰ ਕੋਈ ਮਾਰ ਨਹੀਂ ਸਕਦਾ, ਪੰਜਾਬ ਨੂੰ ਕੋਈ ਖਤਮ ਨਹੀਂ ਕਰ ਸਕਦਾ। ਤੇ ਇਸ ਕਰਕੇ ਸਾਰੇ ਅਰਦਾਸ ਕਰੋ ਪਰਮਾਤਮਾ ਅੱਗੇ ਵੀ ਪੰਜਾਬ ਜਿਹੜਾ ਹੈਗਾ, ਪਰਮਾਤਮਾ ਇਹ ਜਿਹੜੀ ਕਰੋਪੀ ਹੈ ਛੇਤੀ ਤੋਂ ਛੇਤੀ ਇਹਦੇ ਵਿੱਚੋਂ ਕੱਢੇ ਤੇ ਪੰਜਾਬ ਨੂੰ ਚੜ੍ਹਦੀਆਂ ਕਲਾਵਾਂ ਬਖਸ਼ੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।